ਇਥੇ ਚਾਹੀਦੀਆਂ ਜਿੰਨਾ ਮਾਰਿਆ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਨੂੰ ਹੋਰ ਕੁਝ ਨਹੀਂ ਚਾਹੀਦਾ ਮੈਂ ਚਾਹ ਨਹੀਂ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ ਉਹਦਾ ਉਹ ਪੁੱਤ ਮਰ ਜਾਣਾ ਉਹ ਵੀ ਮਰ ਜਾਣਾ ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ ਮੇਰੇ ਸਾਹਮਣੇ ਜਿਵੇਂ 라ਵੀਰ ਜਯਦਵੀਰ ਉਹਦਾ ਦਿਨਾਂ ਦੇ ਪਹਿਲੇ ਕਤਲ ਹੋਇਆ ਉਹਨੂੰ ਗੋਲੀ ਚੱਲ ਕੇ ਮਾਰਿਆ ਆ ਗਿਆ ਦੁਕਾਨ ਲੱਗੇ ਪਾਈਆਂ ਦੀ ਦੁਕਾਨ ਲੱਗੇ ਗੋਲੀ ਮਾਰੀ ਆ ਮੇਰੇ ਵੀਰ ਨੂੰ ਦਿਨੇ ਦੁਪਹਿਰੇ ਗੋਲੀ ਮਾਰੀ ਆ ਉਹ ਜਿਹੜਾ ਉਹਦੀ ਜਿਹੜੀ ਲੋਕੇਸ਼ਨ ਬੰਦ ਹੋ ਗਈ ਹੈ ਲੋਕੇਸ਼ਨ ਉਹਦੀ ਬੰਦ ਹੋ ਗਈ ਤੇ ਪਰਿਵਾਰ ਦੀ ਨਹੀਂ ਹੋ ਗਈ ਉਹਦੀ ਮਾਂ ਨੂੰ ਚੁਪਾ ਦੀ ਭੈਣ ਨੂੰ ਚੁਪਾ ਤੇ ਪਿਓ ਨੂੰ ਚੁਪਾ ਮਾਂ ਨੂੰ ਚੁਪਾ ਆਪਣੇ ਆ ਵੀ ਮੇਰਾ ਪੈਸਾ ਹੋਏਗਾ ਅਛਾ ਇਥੇ ਚਾਹੀਦੀਆਂ ਜਿੰਨਾ ਮਾਰਿਆ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਮੈਨੂੰ ਹੋਰ ਕੁਛ ਨਹੀਂ ਚਾਹੀਦਾ ਮੈਂ ਚਾਹਨੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ ਉਹਦਾ ਉਹ ਪੁੱਤ ਮਰ ਜਾਣਾ ਉਹ ਵੀ ਮਰ ਜਾਣਾ ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ ਮੇਰੇ ਸਾਹਮਣੇ ਉਹਦਾ ਕਾਗਜ਼ ਇਥੇ ਲਿਆਵੋ ਮੇਰੇ ਵੀਰ ਦਾ ਕਾਗਜ਼ ਇਥੇ ਲਿਆਵੋ ਜਿੱਦਾਂ ਮੇਰੇ ਵੀਰ ਨਾ ਮੇਰੇ ਵੀਰ ਦਾ ਕਾਗਜ਼ ਇਥੇ ਲਿਆਵੋ ਵਿਦਾਹੀਆਂ ਉਹਦੇ ਦੀ ਜਾਂ ਸਾਹੀ ਦੀ ਦੁਸ਼ਮਣੀ ਕੀ ਸੀ ਕੋਈ ਨਹੀਂ ਸਾਨੂੰ ਕੋਈ ਪਤਾ ਨਹੀਂ ਸਾਨੂੰ ਕੋਈ ਪਤਾ ਨਹੀਂ ਵੀਰ ਸਾਨੂੰ ਇਹ ਕੋਈ ਨਹੀਂ ਪਤਾ ਵੀਰ ਸਾਨੂੰ ਘਰ ਸੁਨਾਇਆ ਤੁਹਾਡਾ ਮੁੰਡਾ ਮਰ ਗਿਆ ਜੇ ਅੱਜ ਵੀਰ ਜੀ ਸਾਡੀ ਕੋਈ ਸੁਨਾਈ ਨਹੀਂ ਹੋਂਦੀ ਸਾਡੇ ਵੀਰ ਦੀ ਕੋਈ ਸੁਨਾਈ ਨਹੀਂ ਹੋਂਦੀ ਸਾਡੇ ਵੀਰ ਦੀ ਮੈਨੂੰ ਐਸੇ ਇਹਨਾਂ ਤੇ ਪਤਾ ਨਹੀਂ ਕਿ ਹੋਇਆ ਬੇਟਾ ਜਦੋਂ ਘਰੋਂ ਗਿਆ ਕੋਈ ਸਵਾਗਤ ਅੰਦਰ ਸਾਢੇ ਤਿੰਨ ਦਾ ਟਾਈਮ ਹੈ ਮੈਨੂੰ ਇਹਨਾਂ ਪਤਾ ਲੱਗਾ ਲੜਾਈ ਹੋਈ ਹੈ ਬਾਅਦ ਚ ਫੋਨ ਕੀਤਾ ਤੇ ਕਹਿੰਦੇ ਵੀ ਉਹਦੇ ਗੋਲੀ ਲੱਗੀ ਐ ਅਹੋਂਡ ਅਸੀਂ ਤੇ ਪੋਲ ਆ ਗਏ ਤੇ ਬਾਅਦ ਚ ਕਹਿੰਦੇ ਵੀ ਉਹਦੀ ਡੈਥ ਹੋ ਗਈ ਐ ਠੀਕ ਐ ਬੇੜੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ ਕਾਲੇ ਕਮਾਂਡੋ ਦਾ ਮੁੰਡਾ ਹੈ ਕਾਲੇ ਕਮਾਂਡੋ ਦਾ ਮੁੰਡਾ ਹੈ ਉਹਦੇ ਬਾਰੇ ਕੋਈ ਇਹ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਐ ਇੱਥੇ ਧਰਨੇ ਤੇ ਬੈਠ ਗਏ ਧਰਨੇ ਦਾ ਪਤਾ ਨਹੀਂ ਵੀਰ ਜੀ ਇੱਕ ਦਿਨ ਲੱਗਣਾ ਦੋ ਦਿਨ ਲੱਗਣਾ ਤਿੰਨ ਦਿਨ ਲੱਗਣਾ ਜਿੰਨਾ ਚਿਰ ਉਹਨੂੰ ਕੋ ਇਨਸਾਫ ਨਹੀਂ ਮਿਲਦਾ ਉਹ ਜਿੱਥੇ ਬੈਠ ਰਾਂ ਪਰਚਾਦਰ ਜੋ ਹੈ ਹਾਨੂੰ ਕਹਿੰਦੇ ਆ ਉਹਨਾਂ ਦਾ ਜਿਹੜਾ ਉਹ ਉਹਦੀ ਜਿਹੜੀ ਲੋਕੇਸ਼ਨ ਬੰਦ ਹੋ ਗਈ ਹੈ ਲੋਕੇਸ਼ਨ ਉਹਦੀ ਬੰਦ ਹੋ ਗਈ ਉਹਦਾ ਪਰਿਵਾਰ ਦੀ ਨਹੀਂ ਹੋ ਗਈ ਉਹਦੀ ਮਾਂ ਨੂੰ ਚੁੱਕੋਦੀ ਭੈਣ ਨੂੰ ਚੁੱਕੋਦਾ ਪਿਓ ਨੂੰ ਚੁੱਕੋ ਮਾਂ ਨੂੰ ਚੁੱਕੋ ਆਪਣੇ ਆ ਵੀ ਮੇਰਾ ਪੈਸਾ ਹੋਏਗਾ ਮੇਰਾ ਬੇਟਾ ਨਹੀਂ ਤੇ ਮੈਨੂੰ 10 ਮਿੰਟ ਛੁੱਟੀ ਦੇਣ 10 ਮਿੰਟ ਛੁੱਟੀ ਦੇਣ ਮੈਂ ਬੰਦੇ ਦਾ ਬੰਦਾ ਮਾਰ ਦੇਣਾ ਬਸ ਇੱਕ ਵਾਰ ਮੈਂ 10 ਮਿੰਟ ਮੈਨੂੰ ਛੁੱਟੀ ਦੇ ਦੇਣ ਬੰਦੇ ਦਾ ਬੰਦਾ ਮਾਰ ਦੇਣਾ ਨਾ ਮੈਂ ਉਹਨਾਂ ਦੇ ਪਰਚਾ ਕਰਦਾ ਨਾ ਮੈਨੂੰ ਉਹ ਕਰਨ ਗੱਲ ਮੂਗੀ ਬਾਕੀ ਇਹਨਾਂ ਨੇ ਮੈਨੂੰ ਪਤਾ ਕੀ ਦੁਸ਼ਮਣੀ ਹੈ ਬਾਕੀ ਦੁਸ਼ਮਣੀ ਹੋਣਾ ਇਹਨਾਂ ਨਾਲ ਮਹਾਰਾਜ ਦੇ ਇਹਨਾਂ ਨੇ ਪਾਲੀ ਹੈ ਤੇ ਉਹ ਬਾ ਮਹਾਰਾਜ ਹੁਣ ਜਾਣੇਗਾ ਬਸ ਦੇਖੋ ਸਾਰਾ ਇਹ ਕੱਲ ਦੋ ਸ਼ੂਟਆਊਟ ਹੋਏ ਸੀ ਦੋ ਪੁਲਿਸ ਚ ਦੋ ਗੁਰਪੰਚ ਲੜਾਈ ਹੋਈ ਸੀ ਕਾਰਨ ਦਾ ਹੀ ਪਤਾ ਕਰ ਰਹੇ ਆ ਤੇ ਇਹਦੀ ਇਨਵੈਸਟੀਗੇਸ਼ਨ ਐਫਆਰ ਕੱਲ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ ਐਫਆਰ 302 ਦੇ ਤਹਿਤ ਜੋ ਵੀ ਨਵੀਂ ਧਰਾਵਾਂ ਦੇ ਪੀਐਨ ਸੇ ਤਹਿਤ ਕਾਰਵਾਈ ਹੋਗੀ। ਦੋਸ਼ੀ ਜਿਹੜੇ ਆ ਨਾਮਜਦ ਹੋ ਗਏ ਆ। ਪੰਜ ਟੀਮਾਂ ਬਾਹੂ ਹੁਕਮ ਐਸਐਸਪੀ ਸਾਹਿਬ ਦੇ ਲੱਗੀਆਂ ਆ। ਬਹੁਤ ਜਲਦ ਦੋਸ਼ੀ ਗ੍ਰਫਤਾਰ ਕੀਤੇ ਜਾਣਗੇ। ਰਿਸ਼ਤੇਦਾਰਾਂ ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁੱਛਗਿੱਛ ਚੱਲ ਰਹੀ ਆ। ਕੁਝ ਅਨ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ। ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ। ਤਰਨਾ ਇਹਨਾਂ ਨੇ ਇਸੇ ਰੋਚ ਚ ਲਾਇਆ ਕਿ ਪਹਿਲਾਂ ਦੋ ਦੇਖੋ ਦੋਸ਼ੀ ਫੜਨਾ ਪੁਲਿਸ ਦੀ ਮੋਰ ਰਿਸਪੌਂਸਿਬਿਲਟੀ ਆਂ ਫੜਨੇ ਹੀ ਫੜਨੇ ਜਦੋਂ ਨਾਮਜਦ ਹੋ ਗਏ ਦੋਸ਼ੀ ਫੜਾਂਗੇ ਲੱਗਦਾ ਕਿ ਕਿਸੇ ਨੇ ਕਹ ਰਿਹਾ ਕਿ ਕਦੋਂ ਤੱਕ ਦੋਸ਼ੀ ਫੜ ਜਾਣਗੇ ਧੰੜਾ ਤੱਕ ਚੁੱਕਿਆ ਜਾਏ ਦੇਖੋ ਜੀ ਮੈਂ ਇਹਨਾਂ ਨੂੰ ਆਸ਼ਵਾਸ਼ਣ ਨਹੀਂ ਦੇ ਸਕਦਾ ਐਫਆਰ ਹੋ ਗਈ ਆ ਦੋਸ਼ੀ ਬਾਈ ਨੇਮ ਨਾਮਜਦ ਹੋ ਗਏ ਆ ਹੁਣ ਧਰਨੇ ਲਾਉਣ ਦਾ ਤੇ ਕੋਈ ਮੇਰੇ ਖਿਆਲ ਚ ਕੋਈ ਕਲੂ ਨਹੀਂ ਰਹਿ ਗਿਆ ਦੋਸ਼ੀ ਬਹੁਤ ਹੀ ਜਲਦ ਮੈਡਮ ਨੇ 5-6 ਟੀਮਾਂ ਲਾਈਆਂ ਅਸੀਂ ਵੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਸ਼ੱਕੀ ਬੰਦੇ ਕਾਫੀ ਪੜਾਏ ਹੁਣ ਧਰਨਾ ਲਾਉਣਾ ਇਹ ਇਹਨਾਂ ਦਾ ਰਾਈਟ ਆ ਜੇ ਲਾਉਣਾ ਜ